ਦੋਰਾਹਾ ਪੁਲਿਸ ਨੇ ਇੱਕ ਦੇਸੀ ਪਿਸਤੌਲ ਅਤੇ ਦੋ ਜਿੰਦਾ ਕਾਰਤੂਸ ਸਮੇਤ ਕਾਰ ਸਵਾਰ ਦੋ ਨੌਜਵਾਨਾਂ ਨੂੰ ਕੀਤਾ ਕਾਬੂ। ਡੀਐਸਪੀ ਪਾਇਲ ਹੇਮੰਤ ਮਲਹੋਤਰਾ ਨੇ ਦੱਸਿਆ ਕਿ ਪੁਲਿਸ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਬਰੀਜ਼ਾ ਕਾਰ ਦੇ ਵਿੱਚ ਸਵਾਰ ਵਿਅਕਤੀ ਦੋਰਾਹਾ ਵੱਲ ਆ ਰਹੇ ਹਨ, ਜਿਨ੍ਹਾਂ ਕੋਲ ਨਜਾਇਜ਼ ਅਸਲਾ ਹੈ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਕਾਰ ਨੂੰ ਰੋਕ ਤਲਾਸ਼ੀ ਦੇ ਦੌਰਾਨ ਕਾਰ 'ਚ ਸਵਾਰ ਸਿਮਰਨਜੀਤ ਸਿੰਘ ਉਰਫ ਸਿੰਮੀ ਨਿਵਾਸੀ ਦੋਰਾਹਾ ਅਤੇ ਅਰਵਿੰਦਰ ਸਿੰਘ ਨਿਵਾਸੀ ਅਜਨੌਦ ਨੂੰ ਕਾਬੂ ਕਰ ਉਹਨਾਂ ਦੇ ਕੋਲੋਂ ਇੱਕ ਦੇਸੀ ਪਿਸਟਲ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਕੀਤੇ। ਪੁਲਿਸ ਨੇ ਦੱਸਿਆ ਕਿ ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਹਨ।
ਐਸਪੀ ਸਾਹਿਬ, ਕਿਸ ਸੰਬੰਧ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਡੇ ਜਿਹੜੇ ਮਾੜੇ ਅਨਸਰਾਂ ਨੂੰ ਅ, ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਮੁੱਖ ਅਫਸਰ ਥਾਣਾ ਦੋਰਾਹਾ ਵੱਲੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਇਹਨਾਂ ਨੂੰ ਪ੍ਰਾਪਤ ਹੋਈ ਸੀਗੀ, ਜਿਹਦੇ ਤਹਿਤ ਇਹਨਾਂ ਨੇ ਦੋ ਬੰਦੇ ਰਾਉਂਡ ਅਪ ਕੀਤੇ ਕਾਰ ਦੇ ਵਿੱਚੋਂ। ਕਾਰ ਨੰਬਰ ਸੀਗੀ P B ਦਸ J U ਬਾਹਠ ਇਕਾਨਵੇਂ, ਜਿਹਦੇ ਵਿੱਚ ਦੋ ਬੰਦੇ ਜਿਹੜੇ ਸਿਮਰਨਜੀਤ ਸਿੰਘ ਤੇ ਅਰਵਿੰਦਰ ਸਿੰਘ ਰਾਉਂਡ ਅਪ ਕੀਤੇ, ਜਿਨ੍ਹਾਂ ਕੋਲ ਇੱਕ ਵੈਪਨ ਮਿਲਿਆ ਬੱਤੀ ਬੋਰ ਦਾ।
ਸਰ, ਇਕੱਲਾ ਵੈਪਨ ਸੀ ਜਾਂ ਇਹਦੇ ਨਾਲ ਰੌਂਦ ਵੀ ਸੀਗੇ?
ਉਹਦੇ ਨਾਲ ਬੱਤੀ ਬੋਰ ਨਾਲ ਦੋ ਜਿੰਦਾ ਕਾਰਤੂਸ ਸੀਗੇ ਜੀ।
ਸਰ, ਇਹ ਵਿਅਕਤੀ ਕਿੱਧਰੋਂ ਆ ਰਹੇ ਸੀਗੇ?
ਇਹ ਦਿੱਲੀ ਸਾਈਡ ਤੋਂ ਆ ਰਹੇ ਸੀਗੇ ਜੀ। ਇੱਕ ਵਰਣਨ ਕਰਨ ਵਾਲੀ ਇਹ ਹੈ ਵੀ ਇਹਨਾਂ ਤੇ ਪਰਚੇ ਵੀ ਦਰਜ ਆ ਆਲਰੇਡੀ। ਜਿਹੜਾ ਸਿਮਰਨਜੀਤ ਸਿੰਘ ਹੈ, ਇਹਦੇ ਚਾਰ ਮੁਕੱਦਮੇ ਦਰਜ ਨੇ ਔਰ ਜਿਹੜਾ ਅਰਵਿੰਦਰ ਸਿੰਘ ਗੋਨੀ ਹੈ, ਇਹਦੇ ਤੇ ਤੇਰਾਂ ਮੁਕੱਦਮੇ ਦਰਜ ਨੇ ਅਲੱਗ ਅਲੱਗ।
ਸਰ, ਆਰੋਪੀਆਂ ਦੀ ਪਹਿਚਾਣ ਕੀ ਹੈ ਜੀ?
ਅਹ ਜਿਹੜਾ ਇੱਕ ਸਿਮਰਨਜੀਤ ਹੈ, ਸਿਮਰਨਜੀਤ ਸਿੰਘ ਉਰਫ ਸਿੰਮੀ, ਪੁੱਤਰ ਦੀਵਾਨ ਸਿੰਘ, ਵਾਸੀ ਪਿੰਡ ਦੋਰਾਹਾ, ਤੇ ਦੂਸਰਾ ਇਹਦੇ ਨਾਲ ਜਿਹੜਾ ਅਰਵਿੰਦਰ ਸਿੰਘ ਉਰਫ ਗੋਨੀ, ਪੁੱਤਰ ਅਜਮੇਰ ਸਿੰਘ, ਵਾਸੀ ਪਿੰਡ ਅਜਨੌਦ, ਇਹ ਵੀ ਥਾਣਾ ਦੋਰਾਹਾ ਦਾ ਹੀ ਹੈ।
ਸਰ, ਜਿਹੜੇ ਇਹਨਾਂ ਦੇ ਪਹਿਲਾਂ ਮਾਮਲੇ ਦਰਜ ਨੇ, ਉਹ ਕਿਹੜੇ ਮਾਮਲੇ ਨੇ ਜੀ?
ਉਹ ਇਹਦੇ ਵਿੱਚ ਜੀ ਲੜਾਈ ਝਗੜਿਆਂ ਦੇ, ਵੈਪਨਸ ਦੇ ਆਰਮਜ਼ ਐਕਟ ਹੈ, ਅ ਖੋਹਾਂ ਦੇ ਨੇ, ਅਸਲਾ ਐਕਟ, ਇਹ ਸਾਰੇ ਰਲਵੇਂ ਮਿਲਵੇਂ ਦੇ ਮੁਕੱਦਮੇ ਦਰਜ ਨੇ।
ਸਰ, ਇਹ ਪਤਾ ਲੱਗਿਆ ਜੀ ਇਹ ਵੈਪਨ ਕਿੱਥੋਂ ਲੈ ਕੇ ਆ ਰਹੇ ਸੀ?
ਉਹ ਇਹਨੂੰ ਰਿਮਾਂਡ ਲਿਆ ਜੀ ਇਹਨਾਂ ਦੇ, ਫਰਦਰ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ।